65 65 ਦੇ ਕਹੀ ਜਾਂਦੇ ਰਹਿੰਦੇ।
ਨਹੀਂ, ਆਪਾਂ ਫਿਰ ਉਹ ਕਹਿਣੀ ਮਤਲਬ ਇਹੀ ਹੁੰਦਾ ਬਾਈ, ਆਪਾਂ ਨੂੰ ਜੈਨੂਅਨ ਜੀ ਪਾਵਰ ਇੰਨੀ ਕੀ ਜਨਰੇਟ ਕਰਦਾ।
ਜਿੰਨਾ ਕੁ ਹੈਗਾ ਉਨਾ ਕੁ ਹੀ ਆ, ਸਹੀ।
14 ਦੇ ਟਾਇਰ ਆ ਬਾਈ ਇਹਦੇ, ਜੇ 14 ਦੇ ਪਾਏ ਨੇ, 14 ਦੇ ਵਿੱਚ ਸਾਰਾ ਕੰਮ ਕਰੂਗਾ ਇਹ, ਚਾਹੇ ਤਵੀਆਂ ਖਿਚਾ ਲਓ, ਹਲ ਖਿਚਾ ਲਓ, ਸਾਰੇ ਕੰਮ ਕਰੂਗਾ ਬਾਈ।
ਹੂੰ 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 ਲੱਗ ਜਾਂਦੀ ਹੈ ਨਾ ਵੀ ਕਿਵੇਂ ਇਕੱਲਾ ਕਿਤੇ ਦਿਖਦਾ ਹੋਵੇ ਹਨਾ, ਅਗਲਾ ਕਹੇ।
ਤੁਹਾਨੂੰ ਚਲਾ ਕੇ ਦਿਖਾਉਣਾ ਇਹ ਚੀਜ਼ਾਂ। ਹਾਂ ਨਾ, ਇਹ ਚੀਜ਼ਾਂ ਦੀ ਫਿਰ ਫੀਲਿੰਗ ਥੋੜੀ ਜਿਹੀ ਹੋਰ ਆ ਜਾਂਦੀ ਹੈ।
ਲਾਈਟਾਂ ਵਗੈਰਾ ਦੇਖ ਲਓ।
ਸਾਰਾ ਬਾਈ ਨੂੰ ਕਹੂੰ।
ਆ ਸਪੀਕਰ ਵੀ ਲਾਏ ਆ ਬਾਈ ਉੱਪਰ ਇਹਦੇ?
ਹਾਂਜੀ ਹਾਂ, ਇਹਦੇ ਤੇ ਮਤਲਬ ਸਪੀਕਰ, ਤਿੰਨ ਸਪੀਕਰ ਲਾਏ ਹੋਏ ਆ ਬਾਈ, ਸੌਫਟ ਜੀ ਆਵਾਜ਼ ਆਉਂਦੀ ਹੈ ਇਹਦੇ ਨਾਲ ਹਨਾ।
ਅੱਛਾ, ਠੀਕ ਹੈ।
ਤੇ ਬਾਕੀ ਹਾਂ, ਇਹਦੇ ਇੰਡੀਆ 'ਚ ਵੀ ਜੇ ਕੋਈ ਬੰਦਾ ਰਹਿੰਦਾ, ਕੋਈ ਖੇਤੀ ਵਾਲੇ ਨੇ ਲੈਣਾ ਤਾਂ ਮੈਂ ਇੱਥੇ ਵੀ 10 ਕੁ ਸਾਲ ਦੀ ਗਾਰੰਟੀ ਦੇ ਸਕਦਾ।
ਇੱਥੋਂ। ਹੂੰ ਹੂੰ
ਬੰਦਾ ਤੇਲ ਪਾਣੀ ਚੈੱਕ ਕਰਕੇ ਪਾਵੇ, 10 ਸਾਲ ਇਹਨੂੰ ਕੁਝ ਨਹੀਂ ਹੁੰਦਾ।
ਹਾਂਜੀ ਵੀ ਦੋਸਤੋ, ਜੇ ਤੁਸੀਂ ਵੀ ਛਤਰੀ ਦੀ ਡਾਊਨ ਸੀਲਿੰਗ ਕਰਵਾਉਣੀ ਆ ਜਾਂ ਕਿਸੇ ਤਰ੍ਹਾਂ ਦੀ ਵੀ ਟਰੈਕਟਰ ਦੀ ਮੋਡੀਫਿਕੇਸ਼ਨ ਕਰਵਾਉਣੀ ਆ ਨਾ, ਵਧੀਆ ਕੁਆਲਿਟੀ ਵਾਲਾ ਅੱਜ ਆਪਾਂ ਵੀਡੀਓ ਲੈ ਕੇ ਆਏ ਆ, ਸਿਰਾ ਕਰਾ ਦਿੰਦਾ ਬਾਈ। ਤੇ ਬਾਈ ਕਪਤਾਨ ਕੋਲੇ ਆਏ ਆ, ਪਿੰਡ ਕੋਟਭਾਰਾ। ਆਪਾਂ ਜਦੋਂ ਕੋਟ ਸ਼ਮੀਰ ਤੋਂ ਜਾਂਦੇ ਆਗੇ ਮਾਨਸਾ ਨੂੰ ਤਾਂ ਰਾਹ ਦੇ ਵਿੱਚ ਆਉਂਦਾ ਪਿੰਡ ਹੈ ਨਾ। ਤੇ ਮੋਡੀਫਿਕੇਸ਼ਨ ਵਾਲੀ ਤਾਂ ਬਾਈ ਐਂ ਕਹਿ ਲਓ ਕੁਆਲਿਟੀ ਹੁੰਦੀ ਹੈ ਨਾ, ਉਹ ਸਿਰਾ ਲਾ ਦਿੰਦਾ ਗਾ। ਤੇ ਬਾਈ ਕਪਤਾਨ ਵੀ ਖੜਾ ਕਿਤੇ, ਬਾਈ ਦੇ ਮਤਲਬ ਟਰੈਕਟਰ ਜਿਹੜੇ ਤਿਆਰ ਕਰਵਾਉਣ ਆਏ ਕਸਟਮਰ, ਆਪਾਂ ਉਹ ਵੀ ਰਿਵਿਊ ਲਵਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜੇ ਭਰਾ ਚਾਹੁੰਦੇ ਵੀ ਡਾਊਨ ਸੀਲਿੰਗ ਆਪਾਂ ਨੂੰ ਯਾਰ ਪੂਰੀ ਵਧੀਆ ਕੁਆਲਿਟੀ 'ਚ ਹੋਵੇ, ਮਿਊਜ਼ਿਕ ਸਿਸਟਮ ਲਵਾਉਣਾ ਪੂਰੀ, ਆਪਾਂ ਕਹਿੰਦੇ ਬੇਸ ਹੋਵੇ, ਤਾਂ ਉਹ ਸਾਰੀ ਗੱਲਬਾਤ ਆਪਾਂ ਬਾਈ ਕਪਤਾਨ ਨਾਲ ਕਰਾਂਗੇ, ਜਾਣਕਾਰੀ ਲਵਾਂਗੇ। ਤੇ ਵੀਡੀਓ ਨੂੰ ਸਕਿਪ ਨਾ ਕਰਿਓ ਨਾ, ਸ਼ੇਅਰ ਤੁਸੀਂ ਆਪੇ ਕਰ ਦੇਣੀ ਆ। ਕੀ ਹਾਲ ਆ ਬਾਈ?
ਬਾਈ ਵਧੀਆ ਜੀ, ਵਧੀਆ।
ਕੋਟ ਭਾਰਾ ਹਨਾ ਬਾਈ, ਵੈਸੇ ਤਾਂ ਆਪਾਂ ਦੱਸ ਹੀ ਦਿੱਤਾ, ਤੇ ਪਿੰਡ ਦੇ ਵਿੱਚ ਹੀ ਆ ਹਨਾ ਤੁਹਾਡਾ ਮੋਡੀਫਿਕੇਸ਼ਨ
ਹਾਂਜੀ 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 ਹਾਂਜੀ। ਪਹਿਲਾਂ ਤਾਂ ਬਾਈ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਤੇ ਬਾਈ ਸਵਾਗਤ ਬਲਜਿੰਦਰ ਤੁਹਾਡਾ ਇੱਥੇ ਆਇਆਂ ਨੂੰ, ਜੀ ਆਇਆਂ ਨੂੰ ਹਨਾ।
ਜੀ?
ਤੇ ਪਿੰਡ ਆਪਣਾ ਜੀ ਕੋਟਭਾਰਾ, ਜ਼ਿਲ੍ਹਾ ਬਠਿੰਡਾ ਬਾਈ ਜੀ ਆਪਣਾ। ਤੇ ਆਪਣੇ ਅਕਾਊਂਟ ਬਣੇ ਹੋਏ ਆ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ ਕਪਤਾਨ ਮੋਡੀਫਿਕੇਸ਼ਨ ਦੇ ਨਾਂ ਤੇ ਬਾਈ, ਜਾ ਕੇ ਤੁਸੀਂ ਇਹ ਆਪਣਾ ਸਾਰਾ ਕੰਮ ਕਾਰ ਉਹਨਾਂ ਅਕਾਊਂਟਾਂ ਤੇ ਜਾ ਕੇ ਦੇਖ ਸਕਦੇ ਹੋ।
ਜੇ ਦੇਖ ਸਕਦੇ ਆ ਬਾਈ।
ਹਾਂਜੀ
ਗੱਲ ਸੀਗੀ ਹੁੰਦੀ ਆ ਕੁਆਲਿਟੀ ਦੀ ਹਨਾ, ਬਹੁਤ ਆਪਣੇ ਕਹਿੰਦੇ ਪੰਜਾਬ 'ਚ ਮੋਡੀਫਿਕੇਸ਼ਨ ਤਾਂ ਚੱਲੀ ਜਾਂਦਾ ਕੰਮ ਹਨਾ।
ਹਾਂਜੀ, ਚੱਲੀ ਜਾਂਦਾ। ਹਾਂਜੀ,
ਤੇ ਅੱਜ ਮੈਨੂੰ ਲੱਗਦਾ ਦੋ ਸੈਲੀਬ੍ਰਿਟੀਆਂ ਦੇ ਟਰੈਕਟਰ ਵੀ ਖੜੇ ਆ, ਤੇ ਵੀਰੇ ਨੂੰ ਤਾਂ ਪਛਾਣ ਵੀ ਲਿਆ ਹੋਣਾ ਕੁਝ ਬੰਦੇ ਨੇ ਹਨਾ।
ਖੜੇ ਨੇ। ਹਾਂਜੀ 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 ਹਾਂਜੀ। ਬਾਈ ਅਜੇ ਖੜਾ ਗਾ ਤੇ ਬਾਈ ਗਿੱਲ ਹੁਣੇ ਗਏ ਨੇ ਬਾਈ, ਬਾਈ ਵੀ ਆਏ ਸੀ ਪਹਿਲਾਂ।
ਤੇ ਹਾਂ ਹਾਂ, ਉਹ ਆਪਾਂ ਉਹ ਵੀ ਰਿਵਿਊ ਪਾਵਾਂਗੇ ਕਲਿੱਪ।
ਹਾਂ, ਬਾਈ ਥੋੜੇ ਫਿਰ ਗਾਹਾਂ ਤੁਹਾਨੂੰ ਪਤਾ ਸ਼ਡਿਊਲ ਬਿਜੀ ਹੈ, ਉਹ ਚਲੇ ਗਏ, ਅੱਧਾ ਘੰਟਾ ਕੁ ਰੁਕੇ ਸੀਗੇ ਤੇ ਟਰੈਕਟਰ ਬਾਈ ਲੈ ਕੇ ਜਾਂਦਾ ਅਜੇ।
ਹਾਂ, ਹੂੰ, ਬਿਲਕੁਲ। ਹੁਣ ਕਰਦੇ ਤਾਂ ਬਾਈ ਪੰਜਾਬ 'ਚ ਮੋਸਟਲੀ ਬਹੁਤ ਸਾਰੇ ਭਰਾ ਵਧੀਆ ਕੰਮ ਕਰਦੇ ਆ ਨਾ।
ਹਾਂ ਹਾਂ, ਨਾ ਬਹੁਤ ਵਧੀਆ ਕੁਆਲਿਟੀ ਭਾਲਦਾ।
ਮੈਂ ਗੱਲ ਕੀਤੀ ਸੀ ਕੁਆਲਿਟੀ, ਹਰੇਕ ਕੁਆਲਿਟੀ ਭਾਲਦਾ ਹਨਾ ਵੀ ਆਪਣੇ ਯਾਰ ਡਾਊਨ ਸੀਲਿੰਗ ਤੋਂ ਲੈ ਕੇ ਯਾਰ ਵੀ ਐਂ ਨਾ ਹੋਵੇ ਵੱਧ ਵੀ ਹੋ ਜੇ, ਪੂਰੀ ਹੈਵੀ ਹੋ ਜੇ ਹਨਾ।
ਹਾਂ,
ਤੇ ਉਹ ਅੱਜ ਮੈਨੂੰ ਦੱਸਿਓਗੇ ਹਨਾ ਵੀ ਜਿਹੜਾ ਤੁਹਾਡੇ ਕੋਲ ਇੱਕ ਤਾਂ ਫੋਰਡ ਖੜਾ, ਇੱਧਰ ਫਾਰਮ 55 ਇੰਡੋ ਫਾਰਮ ਖੜੇ, ਕਾਫੀ ਟਰੈਕਟਰ ਖੜੇ ਆ।
ਹੈਵੀ ਹੋ ਜੇ। ਹਾਂ, ਸਾਰੇ ਹੀ ਹੋਣਗੇ ਲਗਭਗ ਬਾਈ ਬਾਹਰ।
ਹਾਂ, ਕੀ ਕੁਛ ਕਰ ਦਿੰਦੇ ਆ ਵੈਸੇ ਤੁਸੀਂ ਹੁਣ ਸਾਰਾ A to Z, ਰੰਗ ਪੇਂਟ ਵਗੈਰਾ?
A to Z by. ਹਾਂ, ਮੈਂ ਕਿਹਾ ਜੀ A to Z tractor, ਪੁਰਾਣੇ ਟਰੈਕਟਰ ਨੂੰ ਰੀਸਟੋਰ ਕਰਨਾ ਗਾ, ਠੀਕ ਹੈ ਜੀ, ਕਿਸੇ ਨੂੰ ਵੀ, ਜਿਵੇਂ 911 ਫੋਰਡ, ਮੈਸੀ, ਜਿਵੇਂ ਇਹ ਟਰੈਕਟਰ ਜ਼ਿਆਦਾ ਤਿਆਰ ਹੁੰਦੇ ਨੇ, ਇਹ ਤਾਂ ਸਾਰੇ ਪੁਰਾਣੇ ਟਰੈਕਟਰ ਰੀਸਟੋਰ ਕਰਦੇ ਆ।
ਹੂੰ ਹੂੰ ਅੱਛਾ, ਹੂੰ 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 ਇਹ ਫੋਰਡ ਬਈ ਤੁਹਾਡਾ ਆਪਦਾ ਇਹ?
ਜਿਵੇਂ ਕਿ ਆਹ ਫੋਰਡ ਕੀਤਾ ਹੋਇਆ ਸਾਰੇ ਦਾ ਸਾਰਾ, ਇਹ ਆਪਣਾ ਆਪਦਾ ਜੀ,
ਅੱਛਾ, ਇਹ ਆਪਾਂ ਕਹਿ ਲਈ ਵੀ ਤੁਹਾਡਾ ਡੈਮੋ ਪੀਸ ਹੈ।
ਇਹ ਡੈਮੋ ਪੀਸ। ਹਾਂਜੀ, ਇਹ ਡੈਮੋ ਪੀਸ ਰੱਖਿਆ ਹੋਇਆ।
ਜੇ ਇਹਦੇ ਵਿੱਚ ਹੁਣ ਜਿੰਨਾ ਕੁ ਚਾਹੀਦਾ ਹੁੰਦਾ ਮੋਡੀਫਿਕੇਸ਼ਨ, ਉਹ ਤੁਸੀਂ ਇਹਦੇ ਵਿੱਚ ਦੇ ਰੱਖੀ ਹੈ।
ਹਾਂਜੀ ਹਾਂਜੀ, ਫੁੱਲ ਮੋਡੀਫਿਕੇਸ਼ਨ ਕੀਤੀ ਹੈ ਬਾਈ ਬਲਜਿੰਦਰ।
ਹਾਂ,
ਬਾਕੀ ਆਪਾਂ ਥੋੜਾ ਜਿਹਾ ਇਹ ਧਿਆਨ ਰੱਖਿਆ ਹੋਇਆ ਬਾਈ, ਇੱਕ ਤਾਂ ਇਹਦਾ ਇਹ ਆ ਵੀ ਇਹਦੀ ਕੁਆਲਿਟੀ ਆ ਜਿਹੜੀ ਆਪਾਂ ਉਹ ਮੰਨ ਕੇ ਚੱਲੋ ਵੀ ਉੱਪਰੋਂ ਵੀ ਤੁਹਾਨੂੰ ਫੀਲ ਹੋਊ ਵੀ ਨਵੇਂ ਦੀ, ਤੇ ਚਲਾਵੇ 'ਚ ਵੀ ਫੀਲ ਆਊ ਵੀ ਇਹ ਨਵਾਂ ਟਰੈਕਟਰ ਹੋਊਗਾ।
ਹੂੰ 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 ਮਕੈਨੀਕਲ ਲਾਈਨ ਉਹ ਵੀ ਇੱਥੇ ਕਰਦੇ ਹੋ?
ਆਹ ਮਕੈਨੀਕਲ ਲਾਈਨ 'ਚ ਸਭ ਕੁਝ ਇੱਥੇ ਹੀ ਹੁੰਦਾ A to Z ਬਾਈ ਆਪਣਾ।
ਠੀਕ ਆ, A to Z ਕੇ ਐਂ ਨੀਗਾ ਵੀ ਇਕੱਲਾ ਤੁਸੀਂ ਡਾਊਨ ਸੀਲਿੰਗ ਕਰਨੀ ਆ।
ਤੁਸੀਂ ਕੁਝ ਨਹੀਂ ਕਰਨਾ ਬਾਈ, ਟਰੈਕਟਰ ਛੱਡ ਕੇ ਜਾਣਾ।
ਹਾਂ, ਹੂੰ
ਉਦੋਂ ਬਾਅਦ ਉਹਨੂੰ ਪੁਰਾਣੇ ਤੋਂ ਲੈ ਕੇ ਨਵਾਂ ਬਣਾਉਣ ਤੱਕ ਤੇ ਨਵੇਂ ਨੂੰ ਉਸ ਤੋਂ ਬਾਅਦ ਉੱਪਰਲੀ ਮੋਡੀਫਿਕੇਸ਼ਨ ਤੱਕ ਸਭ ਕੁਝ ਇੱਥੇ ਹੀ ਹੋਊਗਾ ਜੀ, ਕੋਟ ਭਾਰੇ ਦੇ ਵਿੱਚ।
ਹੂੰ। ਇਹ ਇੱਥੇ ਕੋਟ ਭਾਰੇ ਹੁੰਦਾ।
ਹਾਂਜੀ, ਹਾਂ, ਇਹਦੇ ਵਿੱਚ ਜਿਵੇਂ ਲਾ ਲਓ ਆਹ ਬੰਪਰ ਲੱਗਿਆ ਹੋਇਆ ਜੀ, ਠੀਕ ਹੈ ਜੀ।
ਬੰਪਰ ਬਈ। ਹੂੰ
ਫਿਰ ਇਹਦੇ ਵਿੱਚ ਜਿਵੇਂ ਹਿੱਸਾ ਲਾ ਲਓ T20 ਦਾ ਲਾਤਾ, ਪਾਵਰ ਸਟੀਅਰਿੰਗ ਕਰਤਾ ਇਹਨੂੰ, ਇਹਦੀ ਹਾਈਟ ਵੀ ਅੱਪ ਗਈ ਟਰੈਕਟਰ ਦੀ।
ਹੂੰ।
ਤੁਸੀਂ ਮਤਲਬ ਉਹ ਟਰੈਕਟਰ ਖੜਾ ਤੇ ਇਹ ਖੜਾ, ਇਹਦੇ 'ਚ ਤੁਹਾਨੂੰ ਦੋਨਾਂ ਦਾ ਉਹ ਪੁਰਾਣੇ ਹਿੱਸੇ 'ਚ ਆ ਗਿਆ ਇਹ।
ਉਹ ਤਾਂ ਪੁਰਾਣੇ ਹਿੱਸੇ ਤੇ ਆ ਗਿਆ ਹਨਾ, ਫੱਟੀ ਵਾਲਾ ਹਿੱਸਾ ਹੋ ਗਿਆ ਉਹਦਾ ਤਾਂ।
ਹਾਂ, ਤੇ ਹੁਣ ਇਹ ਦੇਖ ਲਓ ਤੁਸੀਂ, ਉਹਦੇ ਨਾਲ ਹਾਈਟ ਅਪ ਕਿੰਨੀ ਜਾਊਗੀ ਟਰੈਕਟਰ ਦੀ।
ਹਾਂ, ਅਪ ਹੋ ਗਈ ਹੈ ਨਾ।
ਫਿਰ ਇਹ ਨਹੀਂ ਹੈਗਾ ਵੀ ਇਕੱਲੀ ਹਾਈਟ ਵਧਾਈ ਆਪਾਂ ਇਹਦੀ, ਇਹਨੂੰ ਮਕੈਨੀਕਲ ਵੀ ਓਨਾ ਜੋਗਾ ਕੀਤਾ।
ਹੂੰ ਹੂੰ।
ਪਿੱਛੇ 14 ਦੇ ਟਾਇਰ ਕੀਤੇ ਆ ਤਾਂ ਇਹਦੀ ਪਾਵਰ ਅਪ ਕੀਤੀ ਹੋਈ ਹੈ ਜੀ, 5 ਹਾਰਸ ਪਾਵਰ ਅਪ ਆਏ ਹੁਣ ਇਹ 51 ਹਾਰਸ ਪਾਵਰ, 51 52 ਹਾਰਸ ਪਾਵਰ ਕੱਢਦਾ।
ਹੁਣ ਪਹਿਲੀ ਵਾਰ ਸੁਣਿਆ ਬਈ, ਜਿਵੇਂ ਜੈਨੂਅਨ ਜੀ ਪਾਵਰ ਦੱਸੀ ਨਾ, ਨਹੀਂ ਤਾਂ ਮੈਂ ਜਿਵੇਂ ਪੁੱਛਾਂ ਬਈ 60 ਹਾਰਸ ਪਾਵਰ ਦਾ ਹੋ ਗਿਆ, 65 ਦਾ ਹੋ ਗਿਆ ਹਨਾ, 65 65 ਦੇ ਕਹੀ ਜਾਂਦੇ ਰਹਿੰਦੇ ਆ।
ਨਹੀਂ ਨਹੀਂ, ਹਾਂ ਕਹਿ ਦਿੰਦੇ ਆ ਫਿਰ। ਨਹੀਂ, ਆਪਾਂ ਫਿਰ ਉਹ ਕਹਿਣੀ ਮਤਲਬ ਇਹੀ ਹੁੰਦਾ ਬਈ ਆਪਾਂ ਜੈਨੂਅਨ ਜੀ ਪਾਵਰ ਇੰਨੀ ਕੀ ਜਨਰੇਟ ਕਰਦਾ।
ਜਿੰਨਾ ਕੁ ਹੈਗਾ ਉਨਾ ਕੀ ਹੈ। ਸਹੀ।
14 ਦੇ ਟਾਇਰ ਆ ਬਈ ਇਹਦੇ, ਜੇ 14 ਦੇ ਪਾਏ ਨੇ, 14 ਦੇ ਵਿੱਚ ਸਾਰਾ ਕੰਮ ਕਰੂਗਾ ਇਹ, ਚਾਹੇ ਤਵੀਆਂ ਖਿਚਾ ਲਓ, ਹਲ ਖਿਚਾ ਲਓ, ਸਾਰੇ ਕੰਮ ਕਰੂਗਾ ਬਾਈ ਤੇ ਫੁੱਲ ਪਰਫਾਰਮੈਂਸ ਕੰਮ ਦੇਊਗਾ।
ਹੂੰ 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 ਹੂੰ। ਕੰਮ ਵਾਲਾ ਟਰੈਕਟਰ ਆ, ਇਹ ਨਹੀਂਗਾ ਵੀ ਕੰਮ ਨਹੀਂ ਦੇਣਾ, ਨਹੀਂ ਤਾਂ ਕੱਲਾ ਗੇੜੀਆਂ ਵਾਸਤੇ ਨਹੀਂ ਗਾ।
ਹਾਂ ਹਾਂ, ਇਹ ਨਹੀਂ ਹੈਗਾ ਵੀ ਕੰਮ ਨਾ ਦੇਵੇ, ਗੇੜੀਆਂ ਵਾਸਤੇ ਨਹੀਂ ਹੈਗਾ ਬਾਈ।
ਹਾਂ।
ਮੂਹਰੇ ਤੋਂ ਲੈ ਕੇ ਪਿੱਛੇ ਤੱਕ ਸਾਰਾ ਇਹਦਾ ਸਿਸਟਮ ਚੇਂਜ ਹੈ ਜੀ।
ਹੂੰ।
ADI ਕੀਤਾ ਹੋਇਆ ਬਾਈ, ਇਹ ਟੈਕਨੋਲੋਜੀ ਨਵੀਂ ਪਾਈ ਆ ਫਾਰਮ ਟਰੈਕ 'ਚ, ADI ਪ੍ਰਣਾਲੀ ਆਉਂਦੀ ਹੈ, ਇਹ ਕੀਤਾ ਹੋਇਆ ADI।
ਜਿਹੜੀ ਹੈ। ਠੀਕ ਹੈ,
ਤੇ ਫਕਾਰਾ ਇਹਦਾ ਸੇਮ ਰੱਖਿਆ, ਗੇਅਰ ਲਿਫਟ ਕਪੈਸਿਟੀ ਵਧਾਈ ਹੋਈ ਆ ਬਾਈ ਜੀ ਇਹਦੀ, ਠੀਕ ਹੈ।
ਠੀਕ ਹੈ।
ਜਿਹੜੀਆਂ ਚੀਜ਼ਾਂ ਆਪਾਂ ਕੀਤੀਆਂ ਨੇ, ਬ੍ਰੇਕਾਂ ਚੇਂਜ ਕੀਤੀਆਂ ਨੇ।
ਹੂੰ। ਮਤਲਬ ਅੱਜ ਦਾ ਟਰੈਕਟਰ ਬਣ ਗਿਆ ਫੋਰਡ 3600 ਦਾ ਕਹਿ ਲਏ ਵੀ ਇੱਥੋਂ।
ਅੱਜ ਦਾ ਜਮਾ ਬਿਲਕੁਲ। ਹਾਂ, ਇਹਦੇ ਇੰਡੀਆ 'ਚ ਵੀ ਜੇ ਕੋਈ ਬੰਦਾ ਰਹਿੰਦਾ, ਕੋਈ ਖੇਤੀ ਵਾਲੇ ਨੇ ਲੈਣਾ ਤਾਂ ਮੈਂ ਇੱਥੇ ਵੀ 10 ਕੁ ਸਾਲ ਦੀ ਗਾਰੰਟੀ ਦੇ ਸਕਦਾ।
ਹੂੰ ਹੂੰ।
ਬੰਦਾ ਤੇਲ ਪਾਣੀ ਚੈੱਕ ਕਰਕੇ ਬਾਵੇ, 10 ਸਾਲ ਇਹਨੂੰ ਕੁਝ ਨਹੀਂ ਹੁੰਦਾ। ਤੇ ਜੇ ਕੈਨੇਡਾ ਅਮਰੀਕਾ ਕਿਸੇ ਨੇ ਲੈ ਕੇ ਜਾਣਾ ਬਾਈ, ਤਿੰਨ ਪੀੜ੍ਹੀਆਂ ਦੀ ਜ਼ਿੰਮੇਵਾਰੀ ਲੈ ਲਾਂਗੇ, ਲੈ ਜੀ।
ਤਿੰਨ ਪੀੜ੍ਹੀਆਂ ਦੀ ਬਹੁਤ ਹੁੰਦੀਆਂ ਬਈ।
ਹਾਂ, ਕੱਲਾ ਤੇਲ ਪਾਣੀ ਬਦਲ ਲੈ, ਕਿਉਂਕਿ ਤਿੰਨ ਪੀੜ੍ਹੀਆਂ ਪਤਾ ਬਈ ਉਹਨਾਂ ਨੇ ਵਿਚਾਰਿਆਂ ਨੇ ਚਲਾਉਣਾ ਹੀ ਸੜਕਾਂ 'ਚ ਹੈ, ਠੀਕ ਹੈ।
ਠੀਕ ਹੈ।
ਇਹ ਤਿੰਨ ਪੀੜ੍ਹੀਆਂ 'ਚ ਵੀ ਨਹੀਂ ਇਹਨੂੰ ਕੁਝ ਹੋਣਾ, ਨਹੀਂ ਹੁੰਦਾ,
ਨਹੀਂ ਹੁੰਦਾ, ਜੇ ਕੰਮ ਵਧੀਆ ਹੋਵੇ ਤਾਂ ਫਿਰ ਤਾਂ ਮਰਦਾ ਨਹੀਂ ਟਰੈਕਟਰ ਹਨਾ।
ਮਰਦਾ ਨਹੀਂ। ਉਹ ਨਹੀਂ ਵੀ ਲੀਕ ਹੋ ਗਿਆ ਜੀ, ਇਹ ਹੋ ਗਿਆ ਜੀ, ਜਾਂ ਤੂੰ ਆ ਬਾਕੀ ਬਈ ਬਲਜਿੰਦਰ ਤੈਨੂੰ ਕਲਰ ਕੁਆਲਿਟੀ ਵੀ ਫੀਲ ਕਰਾਊ ਵੀ ਨਵਾਂ ਟਰੈਕਟਰ, ਪੁਰਾਣੇ ਵਾਲੀ ਨਹੀਂ ਆਊਗੀ।
ਹੂੰ। ਬਿਲਕੁਲ ਬਈ, ਆਮ ਨਾ ਜਿਵੇਂ ਆਪਾਂ ਕਹੀਏ ਬਾਹਲਾ ਗੂੜਾ ਜਿਹਾ ਲੱਗਦਾ ਤੇ ਕਲਰ ਨਾਲ ਦਾ ਲੱਗਦਾ ਹਨਾ, ਓਰੀਜਨਲ ਸ਼ੇਡ ਜੀ ਆਈ ਇਹਦੀ।
ਹਾਂ, ਉਹ ਨਹੀਂ, ਆਪਾਂ ਰੀਜਨਲ ਸ਼ੇਡ ਰੱਖਦੇ ਹਾਂ। ਹਾਂ, ਬਾਕੀ ਤੁਸੀਂ ਇਹਦੇ ਤੇ ਇਹਦਾ ਰਿਵਿਊ ਵੀ ਦਿਓਗੇ ਤਾਂ ਤੁਸੀਂ ਦੇਖੋਗੇ, ਤੁਹਾਨੂੰ ਐਕਸਟਰਾ ਬਾਹਲੀਆਂ ਅਸੈਸਰੀ ਇਹੋ ਜਿਹੀ ਨਹੀਂ ਮਿਲਣੀ ਵੀ ਜਿਹੜੀ ਇਹਦੇ ਉਹੀ ਦਲਾਤੀ ਹੋਵੇ ਆਪਾਂ, ਹਨਾ, ਓਵਰਲੋਡ।
ਹੂੰ। ਹਾਂ ਯਾਰ ਬਈ ਇੱਕ ਗੱਲ ਤਾਂ ਹੈਗੀ ਆ, ਜਿਹੜੀ ਡਾਊਨ ਸੀਲਿੰਗ ਵਾਲੀ ਆ ਨਾ, ਉਹ ਖਿੱਚ ਦਾ ਕੇਂਦਰ ਆ ਸਾਡੇ ਵੀ, ਆਪਾਂ ਤਾਂ ਮਤਲਬ ਇਹੀ ਚੀਜ਼ ਦੇਖੀ ਜਾਂਦੇ ਆ। ਆਹ ਟਰੈਕਟਰ ਹੋ ਗਿਆ ਬਾਈ, ਮਾੜਾ ਇੱਧਰ ਵੀ ਆਪਾਂ ਸਾਰਾ ਰਿਵਿਊ ਦੇ ਹੀ ਦੇਗੇ ਹਨਾ।
ਹਾਂਜੀ ਹਾਂਜੀ, ਇਹਦਾ ਮਾੜਾ ਜਿਹਾ ਦੇਖਣਾ, ਚਲਾ ਕੇ ਦਿਖਾਵਾਂ?
ਹਾਂ, ਇਹ ਚਲਾ ਦਿਓ ਬਾਈ, ਔਨ ਕਰ ਦਿਓ ਲਾਈਟਾਂ ਵਗੈਰਾ, ਪਤਾ ਲੱਗ ਜੇ ਹਨਾ ਵੀ ਕਿਵੇਂ ਇਕੱਲਾ ਕਿਤੇ ਦਿਖਦਾ ਹੋਵੇ ਹਨਾ, ਅਗਲਾ ਕਹਿੰਦੇ ਆ ਲਾਈਟਾਂ ਵਗੈਰਾ ਦੇਖ ਲਓ।
ਹਾਂ, ਮਾੜਾ ਜਿਹਾ ਮੈਂ ਚਲੋ ਚਲਾ ਕੇ ਦਿਖਾਉਣਾ ਇਹ ਚੀਜ਼ਾਂ। ਹਾਂ ਨਾ, ਇਹ ਚੀਜ਼ਾਂ ਦੀ ਫਿਰ ਫੀਲਿੰਗ ਥੋੜੀ ਜਿਹੀ ਹੋਰ ਆ ਜਾਂਦੀ ਹੈ। ਸਾਰਾ ਬਾਈ ਨੂੰ ਕਹੂੰ।
ਆਹ ਸਪੀਕਰ ਵੀ ਲਾਏ ਆ ਬਾਈ ਉੱਪਰ ਇਹਦੇ।
ਹਾਂਜੀ ਹਾਂ, ਇਹਦੇ ਤੇ ਮਤਲਬ ਸਪੀਕਰ, ਤਿੰਨ ਸਪੀਕਰ ਲਾਏ ਹੋਏ ਆ ਬਾਈ, ਸੌਫਟ ਜੀ ਆਵਾਜ਼ ਆਉਂਦੀ ਹੈ ਇਹਦੇ ਨਾਲ, ਹਨਾ।
ਅੱਛਾ। ਹੂੰ, ਠੀਕ ਹੈ।
ਤੇ ਬਾਕੀ ਸਪੀਕਰ ਹੋ ਗਏ, ਬਾਕੀ ਚਲੋ ਆਹ ਬਾਈ ਨੂੰ ਆਪਾਂ ਡੈਡੀਕੇਟ ਕੀਤਾ ਸਿੱਧੂ ਮੂਸੇ ਵਾਲੇ ਨੂੰ, ਹਨਾ, ਉਹਦੀ ਫੈਮਿਲੀ।
ਹੂੰ, ਠੀਕ ਹੈ ਬਾਈ। ਵੈਸੇ ਮੈਨੂੰ ਲੱਗਦਾ ਬਈ ਮੋਸਟਲੀ ਤੁਸੀਂ ਬਾਈ ਸਿੱਧੂ ਮੂਸੇਵਾਲੇ ਦੀ ਫੋਟੋ ਬਹੁਤ ਲਾਉਂਦੇ ਆ ਟਰੈਕਟਰ ਤੇ ਹਨਾ ਜੀ।
ਬਸ ਬਈ ਆਪਾਂ ਪਹਿਲਾਂ ਤਾਂ ਫੈਨ ਸੀਗੇ ਤੇ ਹੁਣ ਮਤਲਬ ਚਲੋ ਫੈਨ ਤੋਂ ਗਾਂਹ ਵਾਲੀ ਗੱਲ ਇਹ ਵੀ ਕਹਿਣਾ ਹੁੰਦਾ ਵੀ ਮੈਂ ਦੋ ਦੋ ਬੰਦਿਆਂ ਨੂੰ ਆਈਡੀਅਲ ਮੰਨਦਾ ਆਪਦਾ ਇਸ ਲਾਈਨ ਦੇ ਵਿੱਚ, ਹਨਾ, ਕਿਉਂਕਿ ਬਾਈ ਸਿੱਧੂ ਮੂਸੇ ਵਾਲਾ ਤੇ ਬੂਟਾ ਜੌਹਲ ਬਾਈ, ਹਨਾ, ਕੈਨੇਡਾ ਵਾਲਾ, ਕਿਉਂਕਿ ਉਹ ਬਾਈ ਹੋਰਾਂ ਨੇ ਮਤਲਬ ਟ੍ਰੈਂਡ ਚਲਾਤਾ ਉਹਨਾਂ ਨੇ।
ਹਾਂ, ਠੀਕ ਹੈ ਬਾਈ। ਬਿਲਕੁਲ ਬਾਈ, ਉਹਨਾਂ ਨੇ ਟ੍ਰੈਂਡ ਚਲਾਇਆ ਮੋਡੀਫਿਕੇਸ਼ਨ ਦਾ। ਹੂੰ।
ਹਾਂ, ਬਾਹਰਲਿਆਂ ਨੂੰ ਬਾਈ ਬੂਟੇ ਨੇ ਚਲਾਤਾ ਤੇ ਜਿਹੜੇ ਇੱਥੇ ਰਹਿੰਦੇ ਸੀ ਤੇ ਬਸ ਮੂਸੇ ਵਾਲੇ ਨੇ ਤਾਂ ਜਿਵੇਂ ਕਹਿੰਦੇ ਹੁੰਦੇ ਕੋਕੇ ਹੀ ਲਾਤੇ, ਹਨਾ, ਜਿਵੇਂ ਨਵੀਂ ਪਨੀਰੀ ਨੂੰ ਲੋਹੇ ਨਾਲ ਪਿਆਰ ਪਵਾਤਾ ਜੱਟਾਂ ਦਾ।
ਬਹੁਤ ਇੱਧਰ 911 ਤਾਂ ਕਹਿ ਲਈ ਵੀ ਕੋਕੀ ਲਾਤੇ ਆ। ਬਿਲਕੁਲ। ਤੇ ਮੈਂ ਇੱਕ ਹੋਰ ਚੀਜ਼ ਦੱਸ ਦੇਵਾਂ, ਐਵੇਂ ਨਾ ਸਮਝੋ ਵੀ ਕਿਤੇ ਐਵੇਂ ਦੀ ਕਰਦਾ, ਜਿਵੇਂ ਦੀ ਕਰਾਉਣੀ ਆ ਇੱਕ ਸਾਦੀ ਡਾਊਨ ਸੀਲਿੰਗ ਉਹ ਵੀ ਦਿਖਾਵਾਂਗੇ।
ਹਾਂ
ਇਹ ਨਾ ਕਹੋ ਵੀ ਕਿਤੇ ਆਹ ਵੀ ਕਰਵਾਉਣੀ ਪਊ, ਕਿਤੇ ਇਕੱਲੀ ਇਹ ਕਰਦਾ।
ਹਾਂ,
ਜਿਵੇਂ ਦੀ ਤੁਸੀਂ ਕਰਵਾਉਣੀ ਆ modification down ceiling music system ਦੇ ਉੱਪਰ ਆ ਲਵਾਉਣੀ ਆ ਪਲੇਟ, ਉਦਾਂ ਦੀ ਲਵਾ ਸਕਦੇ ਹਨਾ। ਤੇ ਹਾਂ, ਜਿਵੇਂ ਆਹ ਹੋਈ ਆ ਇੱਕ ਮਤਲਬ ਛੋਟੇ 'ਚ ਹੋ ਗਿਆ, ਜਿਵੇਂ ਆਹ ਜ਼ਿਆਦਾ ਵੱਡਾ ਹੋ ਗਿਆ ਹਨਾ।
A to Z ਬਾਈ। ਹਾਂ ਹਾਂ, ਇਹ ਬਾਈ ਗਿੱਲ ਦਾ ਗਾ, ਬਾਈ ਰੌਂਤੇ ਦਾ।
ਇਹ ਬਾਈ ਗਿੱਲ ਰੌਂਤੇ ਦਾ ਟਰੈਕਟਰ ਹਨਾ। ਹਾਂ, ਤੇ ਬਾਈ ਅਜੇ ਵੀ ਆ ਗਿਆ ਨਾਲ, ਆ ਜਾਓ ਬਾਈ ਮਾੜਾ ਜਿਹਾ ਇਹਦਾ ਵੀ ਰਿਵਿਊ ਲੈ ਲਈਏ ਬਾਈ ਦਾ ਹਨਾ।
ਹਾਂ, ਇਹ ਵੀ ਦਿਖਾ ਦਿੰਦੇ ਸਾਨੂੰ ਚਲਾ ਕੇ। ਹਾਂ, ਬਾਕੀ ਹਾਂ ਇਹ
ਕਿਵੇਂ ਲੱਗਿਆ ਬਾਈ ਕੰਮ?
ਬਹੁਤ ਵਧੀਆ ਬਾਈ, ਕਿਆ ਬਾਤਾਂ।
ਹਾਂ,
ਇੱਕ ਜਿਹੜੀ ਵਿਚਾਲੇ ਫੋਟੋ ਲੱਗ ਗਈ ਨਾ
ਹਾਂ,
ਠੀਕ ਹੈ,
ਤੇ ਮਾਤਾ ਹੁਣਾਂ ਦੀ ਤੇ ਸਿੱਧੂ ਦੀ, ਉਹਨੇ ਤਾਂ ਵੀ ਦੁੱਗਣਾ ਕਰਤਾ ਨਖਾਰ।
ਠੀਕ ਹੈ,
ਤੇ ਕੁਆਲਿਟੀ ਪੱਖੋਂ ਬਹੁਤ ਵਧੀਆ ਚੀਜ਼।
ਕੁਆਲਿਟੀ ਪੱਖੋਂ ਹਨਾ।
ਮੈਂ ਮਤਲਬ ਵੀ ਹੋਰ ਵੀ ਡਾਊਨ ਸੀਲਿੰਗਾਂ ਵਗੈਰਾ ਆਪਾਂ ਦੇਖਦੇ ਰਹਿੰਦੇ ਆ, ਪਰ ਕੁਆਲਿਟੀ ਬਹੁਤ ਜ਼ਿਆਦਾ ਆ।
ਹਾਂ,
ਅਸੀਂ ਐ ਮਤਲਬ ਐ ਚੈੱਕ ਵੀ ਕੀਤਾ ਵੀ ਹੋਰ ਨਾ ਵੀ ਕਈਆਂ।
ਕਿਤੇ ਜਾਂਦਾ ਹੁਣ ਇੱਥੇ ਤਾਂ ਖੜਾ ਲੱਗਦਾ ਵੀ ਕਿਤੇ ਆਪਾਂ ਜਾਂਦੇ ਰਾਹ 'ਚ ਕਿਤੇ ਨਟ ਨੂਟ ਜੇ ਖੁੱਲਦੇ ਹੀ ਜਾਣਾ
ਨਹੀਂ ਨਹੀਂ ਨਹੀਂ,
ਹਾਂ ਬਈ, ਉਹ ਗੱਲ ਆ ਵੀ ਬੰਦਾ ਵੱਟ ਟਪਾਉਣ ਲੱਗੇ ਤੇ ਆ ਕੇ ਚੀਜ਼ ਬਈ ਡਿੱਗ ਪਏ ਉੱਤੇ।
ਹਨਾ, ਵਾਟਰ ਪਾਉਣ ਲੱਗੇ। ਉਹ ਚੀਜ਼ ਦੀ ਕੁਆਲਿਟੀ ਆਪਾਂ ਸਟਾਰਟਿੰਗ 'ਚ ਕਿਹਾ ਵੀ ਜੇ ਤੁਸੀਂ ਕੁਆਲਿਟੀ ਭਾਲਦੇ ਹਨਾ ਤਾਂ ਉਹ ਬਾਈ ਦਿੰਦਾ
ਹਾਂਜੀ ਹਾਂਜੀ ਹਾਂਜੀ।
ਕੁਆਲਿਟੀ ਬਹੁਤ ਵਧੀਆ ਬਾਈ।
ਕੁਆਲਿਟੀ।
ਤੁਸੀਂ ਜਿਵੇਂ ਨਾ ਇਹ ਜਿਵੇਂ ਤੁਹਾਨੂੰ ਫੀਲ ਹੁੰਦਾ, ਤੁਸੀਂ ਐ ਹਿਲਾ ਹਲੂ ਕੇ ਦੇਣੇ, ਤੁਹਾਨੂੰ ਪਤਾ ਲੱਗਦਾ ਵੀ ਇੱਕ ਮਜ਼ਬੂਤੀ ਚੀਜ਼ ਆ, ਟਰੈਕਟਰ ਦਾ ਹੀ ਪਾਰਟ ਆ।
ਪਾਰਟ ਹੈ ਨਾ। ਤੇ ਬਾਕੀ ਬਾਈ ਹਾਂ, ਉਹ ਐ ਵੀ ਹੁਣ ਟਰੈਕਟਰ ਦੀ ਦਿੱਖ ਹੀ ਬਦਲ ਗਈ ਹਨਾ, ਹੋਰ ਵੀ ਪੂਰਾ ਦੂਰੋਂ
ਹਾਂ ਬਈ, ਐਂ ਨਹੀਂ ਲੱਗਦਾ ਵੀ ਅੱਡ ਜੇ ਲੱਗਿਆ ਪਿਆ ਹੁੰਦੀ ਇਹ ਚੀਜ਼। ਬਈ ਯਾਰ ਰਾਤ ਨੂੰ ਮੈਨੂੰ ਲੱਗਦਾ ਵੀ ਦੀਪਮਾਲਾ ਵਾਲਾ ਕੰਮ ਕੀਤਾ ਪਿਆ।
ਦੀਪ ਮਾਲਾ ਲਾ ਬਈ ਯਾਰ, ਉਹੀ ਰੂਹ ਖਿੜੀ ਜਾਂਦੀ ਹੈ ਨਾ।
ਬਾਕੀ ਕਿਤੇ ਤੈਨੂੰ ਬਲਜਿੰਦਰ ਕੋਈ ਤਾਰ ਫਾਲਤੂ ਕੋਈ ਚੀਜ਼ ਥੱਲੇ ਤੋਂ ਲੈ
ਸਹੀ ਗੱਲ ਆ ਬਾਈ।
ਹਾਂ, ਇੱਕ ਇਹ ਵਾਇਰਿੰਗ ਹੈ ਜਿਹੜੀ ਰੂਟਿੰਗ ਹੈ ਵਾਇਰਿੰਗ ਦੀ ਹਨਾ, ਉਹ ਵੀ ਐ ਨਹੀਂ ਬਿਲਕੁਲ ਪਤਾ।
ਕੇ ਤਾਂ ਤੱਕ ਤੈਨੂੰ ਕੁਝ ਵੀ ਨਹੀਂ ਦਿਖੂਗਾ ਨਾ, ਫਾਲਤੂ ਤੈਨੂੰ ਕੋਈ ਚੀਜ਼ ਨਹੀਂ ਦਿਖੂਗੀ ਜਿਹੜੀ ਭੈੜੀ ਲੱਗੇ ਟਰੈਕਟਰ ਦੇ ਵਿੱਚ ਹਨਾ।
ਹਾਂ, ਬਾਕੀ ਮੈਂ ਤਾਂ ਐਂ ਕਹਿਣਾ ਬਾਈ ਕੋਲੇ ਟਰੈਕਟਰ ਹੁੰਦੇ ਆ ਹਨਾ, ਤੁਸੀਂ ਕੋਟ ਭਾਰੇ ਆਓ ਹਨਾ ਤੇ ਇੱਥੇ ਆ ਕੇ ਤੁਸੀਂ ਦੇਖੋ ਜਿਹੜਾ ਵੀ ਕੰਮ ਕੀਤਾ, ਕੋਲੇ ਆ ਜਾਓ ਯਾਰ, ਵੀਡੀਓ 'ਚ ਕਈ ਵਾਰੀ ਲੱਗੋ ਤੁਹਾਨੂੰ ਵੀ ਹਨਾ, ਇੱਥੇ ਵੀ ਆ ਕੇ ਦੇਖੋ ਆਪਦਾ,
ਹੂੰ ਹੂੰ
ਹਾਂ ਨਾ, ਪਹਿਲਾਂ ਚੈੱਕ
ਘੈਂਟ ਗੱਲਬਾਤ
ਸਹੀ ਗੱਲ।
ਕਰੋ ਬਾਈ, ਤਸੱਲੀ ਕਰੋ, ਕੋਈ ਦਿੱਕਤ।
ਆ। ਅੱਜ ਫਿਰ ਲੈ ਕੇ ਚੱਲੇ ਬਾਈ?
ਹਾਂ, ਇਹ
ਹਾਂਜੀ ਬਈ, ਲੱਗੇ ਜਮਾਂ ਕੰਪਲੀਟ ਹੋ ਗਿਆ।
ਠੀਕ ਹੈ, ਹੋ ਗਿਆ ਕੰਪਲੀਟ। ਕੀ ਆਹੀ ਕਰਵਾਇਆ ਡਾਊਨ ਸੀਲਿੰਗ ਵਗੈਰਾ ਬਾਈ?
ਹਾਂ, ਡਾਊਨ ਸੀਲਿੰਗ ਕਰਾਈ ਆ ਬਾਈ।
ਇਹ ਫਿਰ ਬਾਈ ਕਿਵੇਂ ਪਤਾ ਲੱਗਿਆ?
ਇਹ ਯਾਰ ਬਾਈ ਦੀਆਂ ਵੀਡੀਓ ਵਗੈਰਾ ਦੇਖਦੇ ਰਹੇ ਸੀ ਉਹ ਬਈ ਇੰਸਟਾਗ੍ਰਾਮ ਤੇ ਬਹੁਤ ਜ਼ਿਆਦਾ ਸੀ, ਤੇ ਬਾਕੀ ਬਾਈ ਵੀ ਚਾਚਾ ਜੀ ਨੂੰ ਥੋੜਾ ਜਿਹਾ ਬਈ ਜਿਵੇਂ ਜਾਣਦੇ ਕਰਕੇ ਵੀ ਕਲਮ ਦੇ ਪ੍ਰਤੀ ਪਿਆਰ ਕਰਕੇ ਥੋੜਾ ਜਿਹਾ ਸੀਗਾ ਹਨਾ।
ਹੂੰ ਹੂੰ ਠੀਕ ਹੈ।
ਤੇ ਉਹ ਸਾਡੀ ਗੱਲ ਹੋਈ ਫੋਨ ਤੇ, ਤੇ ਗੱਲ ਕਰਕੇ ਵਧੀਆ ਲੱਗਿਆ ਹਨਾ ਬਾਈ ਦਾ।
ਹੂੰ
ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਬਾਈ ਦਾ ਯਾਰ ਗੱਲ ਕਰਕੇ ਸੰਤੁਸ਼ਟੀ ਹੋ ਜਾਂਦੀ ਹੈ ਬੰਦੇ ਦੀ।
ਬਿਲਕੁਲ ਬਾਈ।
ਬਈ ਜੇ ਤੁਸੀਂ ਬਾਈ ਨਾਲ ਗੱਲ ਕਰੋਗੇ ਨਾ, ਤੁਹਾਨੂੰ ਪਤਾ ਲੱਗੂਗਾ। ਤੇ ਜਿਹੜੇ ਬੰਦੇ ਨੇ ਗੱਲ ਕਰ ਲਈ ਯਾਰ, ਉਹ ਮੈਨੂੰ ਲੱਗਦਾ ਵੀ ਕੰਮ ਫਿਰ ਹੋਰ ਕਿਤੋਂ ਨਹੀਂ ਕਰਾਉਂਦਾ, ਉਹਨੇ ਦੂਜੀ ਤਾਂ ਗੱਲ ਹੀ ਨਹੀਂ ਕਹਿਣੀ ਵੀ ਚੱਲ ਚੁੱਪ ਕਰਕੇ ਅੱਗੇ ਟਰੈਕਟਰ ਖੜਾਏ ਆ।
ਹੂੰ
ਇੰਨੇ ਬਾਈ ਦੀ ਗੱਲਾਂ 'ਚ ਦਮ ਆ, ਜਮਾਂ ਖਰਾ ਉਤਰ ਗਿਆ।
ਨਹੀਂ, ਜਿੰਨੀਆਂ ਕਹੀਆਂ ਸੀ ਗੱਲਾਂ ਫਿਰ ਖਰਾ ਉਤਰਿਆ ਬਾਈ? ਬਿਲਕੁਲ।
ਕਿਆ ਬਾਤਾਂ, ਤੁਸੀਂ ਆਪ ਹੀ ਦੇਖ ਸਕਦੇ ਆ, ਸਿੰਪਲ ਜੀ ਡਿਜ਼ਾਈਨਿੰਗ ਆ ਯਾਰ, ਤੇ ਪਰ ਕਿਆ ਬਾਤਾਂ।
ਹਾਂ, ਸੋਹਣੀ ਲੱਗਦੀ ਹੈ ਬਾਈ। ਲੈ ਵੀ ਕਪਤਾਨ ਕਪਤਾਨ ਹੋ ਰੱਖੀ ਆ ਹੁਣ ਤਾਂ ਇੰਸਟਾਗ੍ਰਾਮ ਤੇ ਵੀ ਹਨਾ।
ਸਹੀ ਗੱਲ ਆ ਬਾਈ, ਸਹੀ।
ਚਲੋ ਵਧੀਆ ਬਾਈ, ਪ੍ਰਮਾਤਮਾ ਤਰੱਕੀਆਂ ਬਖਸ਼ੇ ਹਨਾ, ਜਿਹੜਾ ਕੰਮ ਆਪਾਂ ਕਹਿ ਲਈਏ ਯਾਰ ਵਧੀਆ ਕਰਕੇ ਦੇਵਾਂਗੇ ਤੇ ਆਪੇ ਹੀ ਹਨਾ। ਸੋ ਧੰਨਵਾਦ ਬਾਈ ਹਨਾ।
ਆਪ ਹੀ ਆ। ਹਾਂ,
ਠੀਕ ਹੈ ਜੀ, ਧੰਨਵਾਦ।
ਹਾਂ, ਤੇ ਬਾਈ ਅੱਗੇ ਵੀ ਕਾਫੀ ਟਰੈਕਟਰ ਖੜੇ ਆ। ਆਹ ਟਰੈਕਟਰ ਕਿਹਦਾ ਵੈਸੇ ਇੰਡੋ ਫਾਰਮ ਬਾਈ?
ਇਹ ਬਾਈ ਗੋਪੀ ਦਾ ਬਾਈ, ਗੋਪੀ ਬਰਾੜ ਦਾ।
ਅੱਛਾ, ਠੀਕ ਆ,
ਤੇ ਬਾਕੀ ਬਾਈ ਨੂੰ ਸਾਰੇ ਜਾਣਦੇ ਆ ਗੋਪੀ ਨੂੰ, ਭਾਈਆਂ ਨੇ ਵਾਲੇ।
ਠੀਕ ਆ। ਇਹ ਆਪਾਂ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ ਬਾਈ ਨਾਲ, ਇਹਦੇ ਵੀ ਜਾਣਕਾਰੀ ਦਿੰਨੇ।
ਹਾਂ, ਇਹਦੇ ਤੇ ਸਪੈਸ਼ਲ ਪਾਵਾਂਗੇ।
ਇਹ ਕੀ ਕੁਛ ਕੀਤਾ ਬਾਈ?
ਇਹਦੇ ਤੇ ਬਾਈ ਛਤਰੀ, ਡਾਊਨ ਸੀਲਿੰਗ ਵਗੈਰਾ ਤੇ ਆਹ ਸਿਸਟਮ ਡੈਕ ਡੁੱਕ ਲਾਇਆ ਬਾਈ ਤੇ ਬੰਪਰ ਲਾਇਆ ਬਾਈ, ਇਹ ਵੀ ਸਾਰਾ ਹੀ ਤਿਆਰ ਕੀਤਾ ਜਿਵੇਂ ਨਵਾਂ ਬਾਈ ਨੇ ਲਿਆਂਦਾ ਸੀਗਾ ਤੇ ਬਾਈ ਉਵੇਂ ਹੀ ਛੱਡ ਗਿਆ ਸੀ ਆਪਣੇ ਕੋਲੇ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਬਾਈ।
ਹਾਂ, ਤੇ ਬਸ ਨਵਾਂ ਐ ਲਾਲਾ ਬਾਈ। ਇੱਕ ਵੱਡੀ ਗੱਲ ਇਹ ਆ ਬਾਈ, ਬਾਈ ਘਰੇ ਨਹੀਂ ਲੈ ਕੇ ਗਿਆ ਟਰੈਕਟਰ ਹਜੇ, ਗੋਪੀ ਦੇ ਮੂੰਹੋਂ ਹੀ ਸੁਣਾਂਗੇ, ਘਰੇ ਨਹੀਂ ਲੈ ਕੇ ਗਿਆ।
ਅੱਛਾ, ਇੱਥੇ ਹੀ ਛੱਡ ਗਿਆ। ਹਾਂ, ਇਹ ਇੱਕ ਨਾ ਸਪੈਸ਼ਲ ਪਾਰਟ ਪਾਵਾਂਗੇ ਵੀਡੀਓ ਦਾ, ਤੇ ਕਿਉਂਕਿ ਐ ਨਾ ਵੀਡੀਓ ਬਾਹਲੀ ਲੰਮੀ ਹੋ ਜਾਊਗੀ, ਮੈਂ ਨਾ ਵੀ ਕੱਲੀ ਕੱਲੀ ਚੀਜ਼ ਦਿਖਾਵਾਂ।
ਹਾਂ ਵੀ ਬਾਈ ਅੱਜ ਲੈ ਕੇ ਗਿਆ, ਹਾਂ ਅੱਜ ਲੈ ਕੇ ਜਾਂਦਾ ਹਨਾ।
ਆਹ ਟਰੈਕਟਰ ਦੀ ਬਾਈ ਕੋਲੇ ਆਏ ਸੀਗੇ ਤੇ।
ਤੇ ਆਪਾਂ ਮਤਲਬ ਚਲੋ ਇਹ ਟਰੈਕਟਰ ਤਾਂ ਫਿਰ ਦਿਖਾਈ ਦੇਣੇ ਆ ਬਾਈ ਬਲਜਿੰਦਰ ਹਨਾ।
ਹੂੰ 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 ਹੂੰ
ਤੇ ਜਿਹੜੇ ਟਰੈਕਟਰ ਪਹਿਲਾਂ ਕੰਮ ਹੋਇਆ, ਜਿਵੇਂ ਆ ਬਾਈ ਹੋਰੇ ਆਏ ਨੇ, ਆਪਾਂ ਇਹਨਾਂ ਦੇ ਮਾੜੇ ਰਿਵਿਊ ਲੈ ਲਈਏ ਜਿਹੜੇ ਕਰਾ ਕੇ ਗਏ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਤੇ ਹੁਣ ਵੀ ਬਾਈ ਹੋਰਾਂ ਦਾ ਟਰੈਕਟਰ ਖੜਾ ਉਹ 855 ਪਹਿਲਾਂ ਵੀ ਲੈ ਕੇ ਗਏ ਨੇ।
ਠੀਕ ਹੈ, ਪਹਿਲਾਂ ਵੀ ਕਰਵਾ ਕੇ ਲੈ ਕੇ ਗਿਆ ਬਾਈ?
ਤੇ ਕਿਹੜੇ ਕਿਹੜੇ ਟਰੈਕਟਰ ਲੈ ਕੇ ਨੇ ਇਹਨਾਂ ਦੇ ਰਿਵਿਊ, ਮਤਲਬ ਆਪਾਂ ਇੱਕ ਤਾਂ ਹੁੰਦਾ ਨਾ ਵੀ ਉਹੀ ਬੋਲੀ ਜਾਂਦੇ ਆ ਹਨਾ ਵੀ ਯਾਰ ਐ ਅਸੀਂ ਚੰਗੇ ਅਸੀਂ ਚੰਗੇ, ਤੇ ਬਾਈ ਰਿਵਿਊ ਦੇਣਗੇ ਯਾਰ ਵੀ ਤੀਜਾ ਟਰੈਕਟਰ ਹੈ ਇਹਨਾਂ ਦਾ, ਤੀਜਾ ਟਰੈਕਟਰ ਆਊਗਾ ਹੀ ਫੇਰ ਹਨਾ ਜੇ ਕੋਈ ਗੱਲ ਹੋਊ।
ਹਾਂਜੀ। ਹੂੰ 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 ਠੀਕ ਹੈ। ਹਾਂ, ਜੇ ਆਪਾਂ
ਤੇ ਬਾਕੀ ਇਹਨਾਂ ਦੇ ਮੁੱਖੋਂ ਸੁਣੋ ਵੀ ਲੋਕਾਂ ਦੇ ਕੀ ਕਮੈਂਟ ਆਏ ਜਿਹੜਾ ਕੰਮ ਕਰਾ ਕੇ ਲੱਗੇ।
ਬਾਈ ਪਿੰਡ ਕਿਹੜਾ ਵੈਸੇ ਤੁਹਾਡਾ?
ਸਾਡਾ ਪਿੰਡ ਮਲਤਾਨੀ ਹੈ, ਬਠਿੰਡੇ ਦੇ ਨਾਲ।
ਮੁਲਤਾਨੀ। ਕੀ ਨਾਮ ਬਾਈ?
ਜਸਕਰਨ ਜੀ।
ਜਸਕਰਨ, ਠੀਕ ਹੈ। ਕਿਵੇਂ ਪਹਿਲਾਂ?
ਬਹੁਤ ਵਧੀਆ ਕੰਮ ਕੀਤੇ ਜੀ। ਦੋ ਟਰੈਕਟਰ ਪਹਿਲਾਂ ਕਰਾ ਕੇ ਲੱਗੇ 855।
ਅੱਛਾ, ਆਪਦੀ ਹੈ ਬਾਈ ਕਿ ਆਪਦੇ ਆ?
ਹਾਂਜੀ, ਆਇਓ ਆਪਦੀ। ਹਾਂਜੀ, ਹੁਣ ਤੀਜਾ ਇਹਦੇ ਵੀ ਛਤਰੀ ਛੁਤਰੀ ਲਾਉਣੀ ਹੈ।
ਠੀਕ ਹੈ। ਹੁਣ ਕੀ ਕਰਵਾ ਰਹੇ ਹੋ ਬਾਈ ਇਹਦਾ? ਆ ਜਾਓ ਮਾੜਾ ਜਿਹਾ ਦਿਖਾ ਦਈਏ ਬਾਈ।
ਹਾਂਜੀ,
ਕਿਹੜਾ ਮਾਡਲ ਆ ਬਾਈ ਇਹ?
ਇਹ 19 ਮਾਡਲ ਹੈ ਜੀ।
19।
19 ਮਾਡਲ ਆ। ਆ ਵੀ ਬਾਈ ਤੁਸੀਂ ਲਾਇਆ ਗਾ ਕਪਤਾਨ ਬਾਈ?
ਇਹ ਨਹੀਂ, ਇਹ ਬਾਈ ਹੋਰਾਂ ਦਾ ਪਹਿਲਾਂ ਦਾ ਲੱਗਿਆ ਹੋਇਆ ਸੀ,
ਪਹਿਲਾਂ ਲੱਗਿਆ ਤੇ
ਅੱਛਾ, ਪਹਿਲਾਂ
ਇਹ ਤਿਆਰ ਹੋ ਰਿਹਾ।
ਰੰਗ ਕਰਨਾ ਇਹਨੂੰ।
ਲੱਗਿਆ ਹੋਇਆ, ਮਤਲਬ ਰੰਗ ਵਗੈਰਾ ਕਰਨਾ।
ਹਾਂ ਨਹੀਂ ਤਿਆਰ ਹੋਈ ਜਾਂਦਾ, ਇਹ ਥੋੜਾ ਜਿਹਾ ਹੈ ਨਹੀਂ ਸੀ, ਫਿਨਿਸ਼ਿੰਗ ਨਹੀਂ ਸੀਗੀ।
ਹੂੰ, ਠੀਕ ਹੈ।
ਬਾਕੀ ਸਾਰਾ ਇਹਦਾ ਕਰਨਾ A to Z ਬਾਈ
ਮਿਊਜ਼ਿਕ ਸਿਸਟਮ
ਹਾਂ, ਇਹ ਲੱਗੀ ਜਾਂਦਾ
ਆਪਣਾ ਲੱਗੀ ਜਾਂਦਾ।
ਠੀਕ ਆ।
ਹਾਂ ਲੱਗੀ ਜਾਂਦਾ, ਪ੍ਰੋਸੈਸ 'ਚ ਹੈ।
ਹਜੇ।
ਅੱਛਾ, ਕਾਫੀ ਬਾਈ, ਕਿੰਨੇ ਇੰਚੀ ਵਾਲਾ ਇਹ?
ਇਹ 15 ਇੰਚੀ ਤਿੰਨ ਲੱਗਣਗੇ ਬਲਜਿੰਦਰ ਇਹਦੇ ਵਿੱਚ, ਇੱਕ ਥੱਲੇ ਦੋ ਤਾਂ।
ਠੀਕ ਹੈ, ਕਾਫੀ ਮਤਲਬ ਜ਼ਬਰਦਸਤ ਆ ਨਾ ਚੀਜ਼।
ਹਾਂ ਹਾਂ ਹਾਂ,
ਹਾਂਜੀ।
ਤੇ ਇਹ ਬਾਈ ਮੈਟਿੰਗ ਹੁੰਦੀ ਆ ਇਹ?
ਇਹ ਮੈਟਿੰਗ ਹਾਂ ਉੱਪਰ ਬਾਈ ਜਿਵੇਂ ਟ੍ਰੈਂਡ ਚੱਲ ਰਿਹਾ ਅੱਜ ਹਨਾ, ਬਾਕੀ ਬੰਦੇ ਦੀ ਚੁਆਇਸ ਹੈ, ਜਿਹੜੀ ਕਹੂਗਾ ਆਪਾਂ ਉਵੇਂ ਵੀ ਤਿਆਰ ਕਰ ਦਿੰਦੇ ਹਾਂ, ਜਿਵੇਂ ਇੱਛਾ ਹੋਊਗੀ।
ਹਾਂ ਹਾਂ, ਉਵੇਂ ਵੀ ਕਰ ਦਿਆਂਗੇ।
ਹਾਂਜੀ ਹਾਂ, ਇਹ ਮੈਟਿੰਗ ਦੇ ਵਿੱਚ ਹੈ।
ਠੀਕ ਹੈ, ਮੈਟਿੰਗ ਦੇ ਵਿੱਚ।
ਹਾਂਜੀ
ਅੱਛਾ ਬਾਈ, ਪਿੰਡ ਵੀ ਹੁਣ ਜਾ ਕੇ ਜੇ ਕੋਈ ਉਧਰਲੇ ਏਰੀਏ ਦਾ ਤਾਂ ਬਾਈ ਕੋਲੇ ਵੀ ਜਾ ਕੇ ਦੇਖ ਸਕਦੇ ਆ ਟਰੈਕਟਰ ਕੰਮ
ਹਾਂਜੀ, ਦੇ
ਦੇਖ ਸਕਦੇ ਆ।
ਕੀਤਾ ਹਨਾ,
ਸਕਦੇ ਜਦੋਂ ਮਰਜ਼ੀ।
ਬਾਕੀ ਬਾਈ ਨੂੰ ਤੁਸੀਂ ਐਂ ਪੁੱਛਿਓ ਵੀ ਲੋਕਾਂ ਨੇ ਕਮੈਂਟ ਕੀ ਕੀਤੇ ਜਦੋਂ ਲੈ ਕੇ
ਹਾਂ, ਬਹੁਤ ਕਮੈਂਟ ਆਈ,
ਕੀ ਕਰਿਆ ਵੀ ਜਦੋਂ ਲੈ ਕੇ ਗਏ ਆ।
ਐਂ ਦਿਖਾਉਂਦੇ ਆ,
ਬਹੁਤ ਲੋਕੀ ਵੇਖਣ ਆਏ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਨੇੜਿਓਂ ਹਜੇ ਵੀ ਆਈ ਜਾਂਦੇ ਦੇਖਣ ਵਾਲੇ, ਜਿਵੇਂ ਪਤਾ ਲੱਗਦਾ।
ਹੂੰ,
ਬਹੁਤ ਸੋਹਣਾ ਤਿਆਰ ਕੀਤਾ।
ਨਹੀਂ ਆਪ ਜਦੋਂ ਚਲਾਉਣੇ ਆ ਮਤਲਬ ਦੇਖਦੇ ਆ, ਫਿਰ ਉਹ ਫੀਲਿੰਗ ਆਉਂਦਾ ਵੀ ਹਾਂ ਯਾਰ ਕੰਮ ਕਰਾਇਆ, ਜਿਹੜੇ ਪੈਸੇ ਲੱਗੇ ਆ ਵੀ ਉਹ ਮੁੱਲ ਮੁੜਦਾ।
ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ, ਪੂਰਾ ਬਹੁਤ ਸੋਹਣਾ।
ਠੀਕ ਹੈ, ਬਿਲਕੁਲ। ਤੇ ਐਵੇਂ ਹੀ ਚਾਹੀਦਾ ਹਨਾ ਬਾਈ ਕਪਤਾਨ। ਮੈਂ ਤਾਂ ਇਹੀ ਕਹੂੰਗਾ ਵੀ ਹਰੇਕ ਮੈਂ ਤਾਂ ਜਿਹਦੀ ਵੀਡੀਓ ਪਾ ਕੇ ਆਉਣਾ ਬਾਈ ਯਾਰ ਵੀ ਅਗਲੇ ਨੂੰ ਸੰਤੁਸ਼ਟੀ ਹੋ ਜੇ ਯਾਰ,
ਹਾਂਜੀ, ਵੱਡੀ
ਸੰਤੁਸ਼ਟੀ ਹੋਵੇ ਬਾਈ,
ਵੀ ਅਗਲੇ ਪੈਸੇ ਲਾਏ ਆ ਤਾਂ ਉਹਨੂੰ ਰਾਸ ਆ ਜਾਣ ਵੀ ਹਾਂ ਯਾਰ ਵੀ ਕਿਸ ਤੋਂ ਕੰਮ ਕਰਾਇਆ ਗਿਆ ਤਾਂ ਘੈਂਟ ਗੱਲਬਾਤ ਆ ਹਨਾ।
ਗੱਲ ਤਾਂ ਇਹੀ ਹੈ।
ਘੈਂਟ ਗੱਲਬਾਤ ਆ ਬਾਈ।
ਹਾਂ, ਬਾਕੀ ਇੱਧਰ ਨਵੇਂ ਟਰੈਕਟਰ ਆ ਬਾਈ ਕੋਲੇ ਆ ਹੀ ਜਾਂਦੇ ਮੋਸਟਲੀ ਹਨਾ। ਸੋ ਧੰਨਵਾਦ ਬਾਈ ਹਨਾ।
ਓਕੇ।
ਹਾਂ, ਤੇ ਆਹ ਜਿਵੇਂ 855 ਨਵੇਂ ਲਾਂਚ ਹੋਏ ਆ, ਤੇ ਇਹ ਵੀ ਮੋਡੀਫਿਕੇਸ਼ਨ ਵਾਸਤੇ ਜਿਵੇਂ ਮਿਊਜ਼ਿਕ ਸਿਸਟਮ ਵਗੈਰਾ ਲੱਗਣ ਵਾਸਤੇ ਆ ਜਾਂਦੇ ਆ।
ਲਾਂਚ ਹੋਇਆ। ਹਾਂ, ਇਹਦੇ ਵੀ ਲੱਗੀ ਜਾਂਦਾ, ਡਾਊਨ ਸੀਲਿੰਗ ਲੱਗਣੀ ਹੈ, ਛਤਰੀ ਲੱਗਣੀ ਹੈ।
ਹੂੰ,
ਮੇਨ ਹੀ ਆਪਣਾ ਉਹਦਾ ਲਗਭਗ ਬਈ ਆ ਡੰਡੇ ਸਟੀਲ ਵਾਲੇ ਜਗਦੇ ਲਗਭਗ ਆਪਣੇ ਕੋਲੇ ਮੰਨ ਲਓ ਇੰਨੀ ਕੁ ਮੋਡੀਫਿਕੇਸ਼ਨ ਤਾਂ ਹਰੇਕ ਟਰੈਕਟਰ।
ਠੀਕ ਹੈ।
ਹਾਂਜੀ ਹਾਂਜੀ, ਬਸ ਆਪਾਂ ਨੂੰ ਬਈ ਇੱਕ ਥੋੜਾ ਜਿਹਾ ਨਾ ਆਪਾਂ ਜੈਨੂਨ ਜਿਹੇ ਤਰੀਕੇ ਨਾਲ ਰੱਖਿਆ ਹੋਇਆ ਬਲਜਿੰਦਰ।
ਤੇ
ਇੱਕ ਤਾਂ ਆਪਣਾ ਇਹ ਆ ਸਿਸਟਮ ਬਾਈ, ਜਿਹੜੇ ਬੰਦੇ ਨੂੰ ਜਿਹੜਾ ਟਾਈਮ ਪੀਰੀਅਡ ਦੇਤਾ, ਜਿੰਨੇ ਦਿਨਾਂ ਦਾ ਦੇਤਾ ਆ, ਬਾਈ ਹੋਰਾਂ ਨਾਲ ਵੀ ਆਪਾਂ ਚਾਹੇ ਤੁਸੀਂ ਪੁੱਛ ਲਓ, ਜਾਂ ਬਾਈ ਹੋਰੇ ਅੱਜ ਵੀ ਡਿਲੀਵਰੀ ਲੈਣ ਆਏ ਆ, ਚਾਰ ਟਰੈਕਟਰ ਤੋਰਨੇ ਆ, ਬਾਈ ਅਜੇ ਵੀ ਆਇਆਗਾ, ਗੋਪੀ ਵੀ ਆਇਆਗਾ, ਵੀ ਜਿਹੜਾ ਆਪਾਂ ਟਾਈਮ ਦੇਤਾ ਜੀ, ਆਪਾਂ ਉਹ ਟਾਈਮ ਤੋਂ ਕਦੇ ਵੀ ਅੱਗੇ ਨਹੀਂ ਲੈ ਕੇ ਜਾਂਦੇ।
ਠੀਕ ਹੈ। ਹੂੰ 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 ਹੂੰ
ਇਹ ਨਹੀਂ ਹੈਗਾ ਜੀ ਆ ਸਾਡੇ ਜੀ ਅੱਜ ਫਲਾਨਾ ਡੇ ਆ ਗਿਆ ਜੀ, ਜਾਂ ਲੇਬਰ ਐ ਜਾ ਵੜੀ ਜੀ, ਉਹ ਜਾ ਵੜੀ, ਇਹਦੇ ਤੱਕ ਕੋਈ ਮਤਲਬ ਨਹੀਂ ਕਿਸੇ ਨੂੰ।
ਹੂੰ ਹੂੰ ਹੂੰ।
ਅਸੀਂ ਇਹ ਆ ਵੀ ਜਿਹੜਾ ਟਾਈਮ ਪੀਰੀਅਡ ਦੇਤਾ ਉਹ ਤੇ ਡਿਲੀਵਰੀ ਦਿੰਦੇ ਆ।
ਨਹੀਂ, ਫਿਰ ਬੁਕਿੰਗ ਵਗੈਰਾ ਦਾ ਕੀ ਸਿਸਟਮ ਹੈ?
ਬੁਕਿੰਗ ਬਾਈ ਹਾਂ, ਇਹਨਾਂ ਵੀ ਬੁਕਿੰਗ ਦਾ ਟਾਈਮ ਪੀਰੀਅਡ ਪਹਿਲਾਂ ਲੈਣੀ ਪੈਂਦੀ ਹੈ। ਹੁਣ ਆਪਣੀ ਲਗਭਗ ਬਈ 15 ਤੋਂ 20 ਦਿਨ ਮਹੀਨੇ ਦੀ ਬੁਕਿੰਗ ਚੱਲੀ ਜਾਂਦੀ ਆ, ਜੇ ਕੋਈ ਵੀ ਆਪਾਂ ਨੂੰ ਟਰੈਕਟਰ ਇੱਥੇ ਕਿਸੇ ਨੇ ਹੈਂਡਓਵਰ ਕਰਨਾ ਗਾ, ਹਨਾ।
ਤੇ ਉਹ ਫਿਰ ਆਨਲਾਈਨ ਵੀ ਕਰਵਾ ਸਕਦੇ, ਇੱਥੇ ਆਉਣਾ ਪਊਗਾ?
ਨਾ, ਆਨਲਾਈਨ ਜਿਹਨੂੰ ਤਾਂ ਆਪਣੇ ਤੇ ਫੇਥ ਆ ਕੰਮ ਤੇ ਦੇਖ ਕੇ, ਉਹ ਤਾਂ ਆਨਲਾਈਨ ਵੀ ਕਰਵਾ ਦੇ, ਨੋ। ਜਿਹਨੂੰ ਐਂ ਲੱਗਦਾ ਵੀ ਯਾਰ ਆਪਾਂ ਕੰਮ ਦੇਖਣਾ, ਉਹ ਘਰਾਂ ਵਿਜ਼ਿਟ ਕਰੋ, ਸਾਡਾ ਕੰਮ ਦੇਖੋ, ਉਸ ਤੋਂ ਬਾਅਦ ਬੁੱਕ ਕਰਾ ਦੇ, ਕੋਈ ਚੱਕਰ ਨਹੀਂ, ਦੋਨੇ ਸੋਰਸ ਨੇ।
ਹੂੰ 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 ਹੂੰ। ਕੰਮ ਦੇਖੂਗਾ ਆਊਗਾ। ਬਾਕੀ ਉਹ ਨੰਬਰ ਚੱਲੀ ਜਾਂਦੇ ਆ ਸਕਰੀਨ 'ਤੇ, ਤੇ ਤੁਸੀਂ ਕੋਈ ਵੀ ਇਨਕੁਆਇਰੀ ਹੁੰਦੀ ਹੈ ਜਿਵੇਂ, ਤੇ ਉਹ ਤੁਸੀਂ ਕਰ ਲਿਓ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਬਾਈ ਨੇ ਤਾਂ ਸਾਰੀ ਜਾਣਕਾਰੀ ਦੇ ਦਿੱਤੀ ਹੈ ਯਾਰ, ਤੁਸੀਂ ਮਕੈਨੀਕਲ ਲੈ ਕੇ ਪੇਂਟ ਦਾ ਕੀ ਕੋਈ ਮੋਡੀਫਿਕੇਸ਼ਨ ਕਰਵਾਉਣੀ ਆ, ਉਹ ਕਰਵਾ ਲਿਓ।
ਹਾਂਜੀ ਹਾਂਜੀ।
ਬਾਕੀ ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਬਾਈ ਹੈਂ।
ਧੰਨਵਾਦ ਜੀ, thank you.
ਠੀਕ ਹੈ, Okay.